ਇਹ ਗੁਰੂ ਕਾਲ ਤੋਂ ਲੈ ਕੇ ਕਰਾਮਾਤਾਂ ਵਰਤਦੀਆਂ ਨੇ, ਇਹਨਾਂ ਨੂੰ ਝੁਠਲਾਇਆ ਨਹੀਂ ਜਾ ਸਕਦਾ, ਇਹਨਾਂ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਗੁਰੂ ਨਾਨਕ ਸਾਹਿਬ ਜੀ ਇੱਕ ਵਾਰ ਇੱਕ ਸਿੱਖ ਦੇ ਘਰ ਗਏ, ਉਹਦਾ ਪੁੱਤਰ ਅੱਗ ਵਿੱਚ ਝੁਲਸ ਕੇ ਮਰ ਗਿਆ, ਮੌਤ ਹੋ ਗਈ। ਉਹਦੇ ਘਰ ਵਾਲੀ ਸਿੱਖ ਦੇ ਮਹਾਰਾਜ ਵਾਸਤੇ ਪ੍ਰਸ਼ਾਦਾ ਤਿਆਰ ਕਰਦੀ, ਸਿੱਖ ਬਾਹਰ ਚਲਿਆ ਗਿਆ ਤੇ ਉਹਨਾਂ ਦਾ ਬੱਚਾ ਅੱਗ ਵਿੱਚ ਝੁਲਸ ਕੇ ਮਰ ਗਿਆ, ਮੌਤ ਹੋ ਗਈ। ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਆਪਣੇ ਪੁੱਤਰ ਨੂੰ ਬੁਲਾਓ। ਕਹਿਣ ਲੱਗੀ ਬੀਬੀ, ਕਹਿੰਦੀ ਮਹਾਰਾਜ ਤਾਂ ਸੁੱਤਾ ਪਿਆ। ਪਤਾ ਜੇ ਪਤਾ ਲੱਗ ਗਿਆ ਸਤਿਗੁਰਾਂ ਨੂੰ, ਸ਼ਾਇਦ ਮਹਾਰਾਜ ਨੇ ਪ੍ਰਸ਼ਾਦਾ ਨਹੀਂ ਛਕਣਾ। ਕਹਿਣ ਲੱਗੀ ਮਹਾਰਾਜ ਸੁੱਤਾ ਪਿਆ। ਮਹਾਰਾਜ ਕਹਿਣ ਲੱਗੇ, ਜਿੰਨਾ ਸਮਾਂ ਤੁਹਾਡਾ ਪੁੱਤਰ ਨਹੀਂ ਆਏਗਾ ਅਸੀਂ ਪ੍ਰਸ਼ਾਦਾ ਨਹੀਂ ਛਕਣਾ, ਅਸੀਂ ਨਹੀਂ ਪ੍ਰਸ਼ਾਦਾ ਛਕਣਾ। ਤੇ ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਜੇ ਤੁਸੀਂ ਨਹੀਂ ਬੁਲਾਉਣਾ ਫਿਰ ਅਸੀਂ ਬੁਲਾ ਲੈਂਦੇ ਹਾਂ। ਕਹਿਣ ਲੱਗੇ, ਮਹਾਰਾਜ ਜਿੱਥੇ ਉਹ ਪਹੁੰਚਿਆ ਉੱਥੋਂ ਤੱਕ ਸ਼ਾਇਦ ਕਿਸੇ ਦੀ ਆਵਾਜ਼ ਆਵੇ। ਮਹਾਰਾਜ ਕਹਿਣ ਲੱਗੇ, ਅਸੀਂ ਬੁਲਾਉਣੇ ਆ। ਮਹਾਰਾਜ ਨੇ ਨਾਮ ਲੈ ਕੇ ਕਿਹਾ, ਪੁੱਤਰ ਲਾਲੇ ਆ ਛੇਤੀ ਪ੍ਰਸ਼ਾਦਾ ਛਕੀਏ। ਕਹਿਣ ਦੀ ਦੇਰੀ ਸੀ ਗੁਰਮੁਖੋਂ, ਉਹ ਜਿਹੜਾ ਪੁੱਤਰ ਕੁਝ ਸਮਾਂ ਪਹਿਲਾਂ, ਕੁਝ ਪਲ ਪਹਿਲਾਂ ਲਾਸ਼